ਐਵੇਂ ਗੁਲਾਮੀ ਆ, ਵੱਡਾ ਸਾਰਾ ਹੈ ਅਹੀਂ ਤੁਸੀਂ ਹੂੜ ਮੱਤ ਦੇ ਮਾਲਕ ਹੋਏ ਵਦੇ ਨੇ। ਤੂੰ ਚੈੱਕ ਕਰਵਾਇਆ, ਦਵਾਈ ਲਈ ਤਾਂ ਪੈਸੇ ਉਸ ਨੂੰ ਨਹੀਂ ਦੇਣੇ ਆਨੀ?
ਕੋਈ ਡਾਕਟਰ ਮੇਰੇ ਕੋਲ ਮੰਗੇ ਨੇ ਪੈਸੇ? ਤੂੰ ਤਮੀਜ਼ ਨਾਲ ਗੱਲ ਕਰ ਲਈ ਕਰ।
ਜ਼ਰੂਰ ਉਸ ਮੰਗਣੇ ਹੁਣ ਜਾਂ ਤੁਸੀਂ ਨਿਕਲੇ ਨੇ ਤੇ ਉਸ ਮੈਨੂੰ ਅੱਖੀ ਨਾਲ ਇਸ਼ਾਰਾ ਕੀਤਾ ਵੀ ਇਹ ਪੈਸਿਆਂ ਤੋਂ ਬਗੈਰ ਜਾਂਦੇ ਪਏ। ਤੇਰਾ ਕੰਮ ਨਹੀਂ ਬਣਦਾ, ਤੂੰ ਆਪੇ ਦੇਵਣੇ ਆ।
ਅੱਛਾ, ਇਹ ਗੱਲ ਹੈ, ਤੇ ਮੈਂ ਡਾਕਟਰ ਨਾਲ ਜਾ ਕੇ ਗੱਲ ਕਰ ਲੈਣਾ।
ਡਾਕਟਰ ਵੱਲੇ ਤੂੰ ਹੁਣ ਵੱਟ ਸਹੀ, ਉਹ ਮਰੀਜ਼ਾਂ 'ਚ ਮਸਰੂਫ ਬੈਠਾ। ਮੈਨੂੰ ਤਿੰਨ ਸੌ ਰੁਪਈਆ ਸ਼ਰਬਤੀ ਤੇ ਦੇ।
ਐ ਤਿੰਨ ਸੌ ਦੀ ਸ਼ਰਬਤੀ?
ਨਹੀਂ, ਹੋਰ ਇਹ ਸੌ ਰੁਪਈਏ ਦੀ।
ਕਮਾਲ ਵਾਲੀ ਗੱਲ ਹੈ, ਜੇ ਇਹ ਤਿੰਨ ਸੌ ਦੀ ਹੈ ਤਾਂ ਮੁੜ ਤਾਂ ਦਵਾਈ ਲੈਣ ਦੀ ਵਾਹ ਹੀ ਕਾਈ ਨਹੀਂ ਦੁਨੀਆ ਤੇ।
ਨਹੀਂ ਤੇ ਤੁਸੀਂ ਮੰਗਿਆਈ ਕੋਈ ਨਹੀਂ ਵੇਂਹਦੇ ਪਏ ਨੇ। ਇਹਦੇ ਕਲੀਨਿਕ ਤੇ ਤੁਸੀਂ ਕਿਰਾਏ ਭਰ ਕੇ ਜਾਓ ਵਾ, ਉੱਥੇ ਪੰਦਰਾਂ ਸੌ ਰੁਪਈਆ ਫੀਸ ਦਿਓ ਵਾ, ਮੁੜ ਤੁਹਾਡੇ ਆਨੇ ਖੁੱਲਣਾ।
ਉਹ ਭਰਾ, ਤਿੰਨ ਸੌ ਦੀ ਕਿਹੜੀ ਗੱਲ ਹੈ ਯਾਰ, ਦੇ ਦੇ ਤਿੰਨ ਸੌ ਰੁਪਇਆ ਭਰਾ।
ਯਾਰ, ਜੇ ਅੱਜ ਤੂੰ ਨਾ ਨਾ ਆਦਾ ਤਾਂ ਮੈਂ ਇਹਨੂੰ ਇੱਕ ਰੁਪਈਆ ਕੋਈ ਨਹੀਂ ਦੇਵਣਾ, ਮੈਨੂੰ ਆ ਬੋਤਲ ਹੀ ਹਟਾ ਦੇਣੀ ਹੈ। ਤੇਰੇ ਕੋਲ ਹੈਨ ਪੈਸੇ?
ਹਾਂ ਹਾਂ, ਮੇਰੇ ਕੋਲ ਹੈ।
ਔਰ ਕੱਢ ਯਾਰ, ਆਪਾਂ ਉੱਥੇ ਚੱਲ ਕੇ ਮੇਰੇ ਕੋਲ ਲੈ ਲਵੀਂ ਕਰੋ।
ਕੋਈ ਮਸਲਾ, ਤੇਰੇ ਮੇਰੇ ਵੰਡੇ ਹੋਏ ਨੇ ਯਾਰ।
ਨਹੀਂ ਨਹੀਂ।